ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਪਟਿਆਲਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਅੱਜ ਸੱਤਵਾਂ mayor ਜਿਹੜਾ ਹੈਗਾ ਉਹ ਮਿਲ ਗਿਆ ਹੈਗਾ,
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਜਿਹਦੇ ਚ aam aadmi party ਦੇ ਜਿਹੜੇ ਫਾਊਂਡਰ ਮੈਂਬਰ ਨੇ ਕੁੰਦਨ ਗੋਗੀਆ ਜੀ, ਜਿਹੜੇ ਪਿਛਲੇ ਬਾਰਾਂ ਸਾਲ ਤੋਂ ਲਗਾਤਾਰ aam aadmi party ਨਾਲ ਜੁੜ ਕੇ ਸ਼ਹਿਰ 'ਚ ਕੰਮ ਕਰ ਰਹੇ ਸੀ, ਉਹਨਾਂ ਨੂੰ aam aadmi party ਨੇ mayor ਦਾ ਜਿਹੜਾ ਤਾਜ ਹੈ ਉਹ ਪਹਿਨਾਇਆ ਹੈ। ਦੱਸ ਦਈਏ ਕਿ mayor ਦੇ ਨਾਲ ਨਾਲ ਸੀਨੀਅਰ ਡਿਪਟੀ mayor ਜਿਹੜੇ ਹੈਗੇ ਆ ਉਹ ਹਰਿੰਦਰਪਾਲ ਕੋਹਲੀ, ਜਿਹੜੇ ਕੁਝ ਸਮਾਂ ਪਹਿਲੇ ਬੀਜੇਪੀ ਨੂੰ ਛੱਡ ਕੇ aam aadmi party 'ਚ ਆਏ ਸੀ ਔਰ ਪਟਿਆਲਾ ਟੂ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਸੀਨੀਅਰ ਡਿਪਟੀ mayor ਦਾ ਜਿਹੜਾ ਹੈਗਾ ਪਦ ਦਿੱਤਾ ਗਿਆ ਹੈ। ਹਰਿੰਦਰ ਕੋਹਲੀ ਪਹਿਲਾਂ ਕਾਂਗਰਸ ਦੇ ਟਾਈਮ 'ਚ ਵੀ ਸੀਨੀਅਰ ਡਿਪਟੀ mayor ਰਹਿ ਚੁੱਕੇ ਨੇ ਤੇ ਜਿਹੜਾ ਡਿਪਟੀ mayor ਦਾ ਪਦ ਹੈਗਾ ਉਹ ਜਗਦੀਪ ਜੱਗਾ ਜੀ ਨੂੰ ਦਿੱਤਾ ਗਿਆ ਹੈ, ਜਿਹੜੇ ਕਿ ਪਟਿਆਲਾ ਟੂ ਤੋਂ ਪੈਂਦੇ ਨੇ। ਇਹਦੇ 'ਚ ਦੱਸਣਾ ਹੋਊਗਾ ਕਿ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਵਰਿੰਦਰ ਗੋਇਲ, ਪੰਜਾਬ ਆਮ ਆਦਮੀ ਪ੍ਰਧਾਨ aman arora ਜੀ, ਡਾਕਟਰ ਬਲਬੀਰ ਕੈਬਨਿਟ ਮੰਤਰੀ ਹੈਲਥ ਜਿਹੜੇ ਸੀਗੇ, ਅੱਜ ਉਰੇ ਇਹ ਜਿਹੜੀ mayor ਦੀ ਪ੍ਰਕਿਰਿਆ ਪੂਰੀ ਕਰਨ ਵਾਸਤੇ ਪਹੁੰਚੇ ਸੀ। ਸਾਰੇ ਕਾਉਂਸਲਰਸ ਨੂੰ ਉਹਨਾਂ ਨੇ ਡ- ਜ਼ਿਲ੍ਹੇ ਦੇ ਜਿਹੜੇ ਕਮਿਸ਼ਨਰ ਨੇ ਮਿਸਟਰ ਮੰਗਟ ਆਈ ਏ ਐਸ, ਉਹਨਾਂ ਨੇ ਸਹੁੰ ਚੁਕਵਾਈ। ਉਸ ਤੋਂ ਬਾਅਦ ਲਿਫਾਫੇ ਦੇ ਵਿੱਚੋਂ ਜਿਹੜੇ ਤਿੰਨ ਨਾਮ ਹੈ ਹਾਈ ਕਮਾਂਡ ਵੱਲੋਂ ਰਿਕਮੈਂਡ ਹੋ ਕੇ ਆਏ ਸੀ, ਉਹ ਕੱਢ ਕੇ aman arora ਜੀ ਨੇ ਨਾਮ ਬੋਲੇ ਤੇ ਉਸ ਤੋਂ ਬਾਅਦ ਸਰਮ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਹਾਮੀ ਭਰ ਕੇ ਪਾਰਟੀ ਹਾਈ ਕਮਾਂਡ ਦਾ ਜਿਹੜਾ ਫੈਸਲਾ ਸੀਗਾ ਉਹ ਸਿਰ ਮੱਥੇ ਲਗਾਇਆ ਤੇ ਕੁੰਦਨ ਗੋਗੀਆ ਜੀ ਨੂੰ ਪਟਿਆਲਾ ਮਿਊਨਿਸਪਲ ਕਾਰਪੋਰੇਸ਼ਨ ਦਾ ਸੱਤਵਾਂ mayor ਜਿਹੜਾ ਹੈਗਾ ਅੱਜ ਬਣਾ ਦਿੱਤਾ ਗਿਆ ਹੈ। ਇਹਦੇ 'ਚ ਦੱਸਣ ਵਾਲੀ ਗੱਲ ਇਹ ਵੀ ਹੋਏਗੀ ਕਿ ਅੱਜ ਦਿਨ ਤੱਕ ਜਿੰਨੇ ਵੀ mayor ਕਾਂਗਰਸ ਦੇ ਟਾਈਮ ਜਾਂ ਅਕਾਲੀਆਂ ਦੇ ਟਾਈਮ ਤੇ ਬਣੇ ਹੈ, ਲਿਫਾਫੇ ਦੇ ਨਾਲ ਹੀ ਨਾਮ ਨਿਕਲ ਕੇ ਆਉਂਦੇ ਸੀ। ਉਹੀ ਲਿਫਾਫਾ ਪ੍ਰਕਿਰਿਆ ਜਿਹੜੀ ਹੈਗੀ ਹੈ ਉਹ ਅੱਜ aam aadmi party ਨੇ ਅਡਾਪਟ ਕੀਤੀ ਹੈ ਤੇ ਲਿਫਾਫੇ ਚੋਂ ਹੀ ਨਾਮ ਕੱਢ ਕੇ ਤਿੰਨਾਂ ਨੂੰ ਬਣਾਇਆ ਗਿਆ ਹੈ। ਦੱਸਣਾ ਹੋਏਗਾ ਕਿ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨ ਦਾ ਕੈਂਪੇਨ ਚੱਲ ਰਿਹਾ ਸੀਗਾ, ਉਹਦੇ 'ਚ ਉਦੋਂ ਬੜੀਆਂ ਕਿਆਸਬਾਜ਼ੀਆਂ ਲਗਾਈਆਂ ਜਾ ਰਹੀਆਂ ਸੀ। ਕਈ ਨਾਮ ਜਿਹੜੇ ਨਿਕਲ ਕੇ ਆਏ, ਜਿਵੇਂ ਕਿ ਸਾਹਨੀ ਸਾਹਿਬ ਸੀਗੇ ਪਟਿਆਲਾ ਤੋਂ, ਜਿਹੜੇ ਕਿ ਬਹੁਤ ਜ਼ਿਆਦਾ ਉਮੀਦ 'ਚ ਬੈਠੇ ਸੀ ਕਿ ਉਹਨਾਂ ਨੂੰ ਜਿਹੜਾ ਹੈਗਾ mayor ਬਣਾਇਆ ਜਾਏਗਾ। ਹਰਪਾਲ ਜੁਨੇਜਾ ਜਿਹੜੇ ਹਲਕਾ ਇੰਚਾਰਜ ਰਹੇ ਆ ਅਕਾਲੀ ਦਲ ਦੇ ਪਿਛਲੇ ਪੰਦਰਾਂ ਸਾਲ ਤੋਂ, ਉਹ ਅਕਾਲੀ ਦਲ ਛੱਡ ਕੇ aam aadmi party 'ਚ ਆਏ ਸੀ। ਉਹਨਾਂ ਨੂੰ ਵੀ ਪੂਰੀ ਉਮੀਦ ਸੀਗੀ, ਉਹਨਾਂ ਦਾ ਕਹਿਣਾ ਸੀ ਮੈਂ ਕਮਿਟਮੈਂਟ ਲੈ ਕੇ ਆਇਆ ਕਿ ਮੈਨੂੰ mayor ਜਿਹੜਾ ਹੈਗਾ ਉਰੇ ਬਣਾਇਆ ਜਾਏਗਾ। ਉਹ ਵੀ ਕਿਤੇ ਨਾ ਕਿਤੇ ਮਾਯੂਸ ਨਜ਼ਰ ਆਏ ਤੇ ਅੱਜ ਹਰਪਾਲ ਜੁਨੇਜਾ ਜੀ ਉਰੇ ਇੱਕ ਤਰ੍ਹਾਂ ਦਾ ਨਦਾਰਦ ਹੀ ਰਹੇ ਇੱਕ ਤਰ੍ਹਾਂ ਦੇ। ਤੇ ਦੱਸਣਾ ਹੋਏਗਾ ਕਿ ਹੋਰ ਵੀ ਕਈ ਨਾਮ ਸੀਗੇ, ਜਿਵੇਂ ਤੇਜਿੰਦਰ ਮਹਿਤਾ ਜਿਹੜੇ ਪਟਿਆਲਾ ਦੇ ਪ੍ਰਧਾਨ ਹੈਗੇ aam aadmi party ਦੇ, ਉਹਨਾਂ ਦਾ ਵੀ ਨਾਮ ਚਰਚਾ 'ਚ ਸੀਗਾ। ਲੇਕਿਨ ਫਾਈਨਲੀ ਜਿਹੜਾ ਹੈਗਾ ਕੁੰਦਨ ਗੋਗੀਆ ਫਾਊਂਡਰ ਮੈਂਬਰ ਜਿਹੜੇ ਹੈਗੇ, ਪੁਰਾਣੇ ਵਰਕਰ ਨੇ ਔਰ ਬਹੁਤ ਹੀ ਇੱਕ ਸ਼ਰੀਫ ਇਨਸਾਨ ਜਿਹੜੇ ਹੈਗੇ ਆ ਕੁੰਦਨ ਗੋਗੀਆ ਜੀ ਮੰਨੇ ਜਾਂਦੇ ਨੇ ਔਰ ਸ਼ਹਿਰ 'ਚ ਉਹਨਾਂ ਦਾ ਕਾਫੀ ਜ਼ਿਆਦਾ ਸਹਿਚਾਰ ਹੈਗਾ। ਉਹਨਾਂ ਨੂੰ ਪਟਿਆਲਾ ਮਿਊਨਿਸਪਲ ਕਾਰਪੋਰੇਸ਼ਨ ਦਾ ਮੇਅਰ ਜਿਹੜਾ ਹੈਗਾ ਅੱਜ ਬਣਾਇਆ ਗਿਆ ਹੈ। ਮੇਅਰ ਦੀ ਪ੍ਰਕਿਰਿਆ ਹੋਣ ਤੋਂ ਬਾਅਦ, ਚਾਰਜ ਲੈਣ ਤੋਂ ਬਾਅਦ ਤਿੰਨੋਂ ਅਹੁਦੇਦਾਰ ਮੰਤਰੀ ਸਾਹਿਬਾਨ ਦੇ ਨਾਲ ਚੰਡੀਗੜ੍ਹ ਨੂੰ ਕੂਚ ਕਰ ਗਏ ਨੇ ਤੇ ਉੱਥੇ ਜਿਹੜੇ ਹੈਗੇ ਪਾਰਟੀ ਦੇ ਬਾਕੀ ਸੀਨੀਅਰ ਆਗੂਆਂ ਦਾ ਜਿਹੜਾ ਧੰਨਵਾਦ ਕਰਨ ਵਾਸਤੇ ਉਹ ਲੋਕ ਇੱਥੋਂ ਚਲੇ ਗਏ ਨੇ। ਵਰਕਰਾਂ 'ਚ ਪੂਰਾ ਜੋਸ਼ ਸੀਗਾ, ਵਰਕਰਾਂ 'ਚ ਪੂਰਾ ਉਤਸ਼ਾਹ ਸੀ। ਵਰਕਰਾਂ ਦਾ ਕਹਿਣਾ ਹੈ ਕਿ ਪਾਰਟੀ ਨੇ ਇੱਕ ਫਾਊਂਡਰ ਮੈਂਬਰ ਨੂੰ ਐਡੀ ਵੱਡੀ ਪਦਵੀ ਦੇ ਕੇ ਜਿਹੜਾ ਨਵਾਜ਼ਿਆ, ਜਿਹਦੇ ਨਾਲ ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨ 'ਚ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਪਾਰਟੀ ਦੇ ਫੇਵਰ 'ਚ ਜਾਣਗੀਆਂ। Punjab Tak ਦੇ ਲਈ ਪਟਿਆਲਾ ਤੋਂ ਮੁਨੀਸ਼ ਕੌਸ਼ਲ।